ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੋ ਸੁਣਿਆ ਧਰਤੀ ਗੋਇੰਦਵਾਲ ਦੀ, ਉੱਥੋਂ ਕਰੀ ਤਿਆਰੀ ਏ। ਦਰਸ਼ਨ ਕਰਕੇ ਸੰਗਤਾਂ ਜਾਂਦੀਆਂ ਸਤਿਗੁਰ ਤੋਂ ਬਲਿਹਾਰੀ ਏ। ਦਰਸ਼ਨ ਕਰਕੇ ਸੰਗਤਾਂ ਜਾਂਦੀਆਂ। ਸੀਸ ਨਵਾ ਕੇ ਹਰ ਕੋਈ ਆਖੇ, ਸੀਸ ਨਵਾ ਕੇ ਹਰ ਕੋਈ ਆਖੇ, ਬਖਸ਼ੋ ਜਿੰਦ ਨਿਮਾਣੀ ਨੂੰ। ਨੰਗੇ ਪੈਰੀਂ ਸਤਿਗੁਰ ਮੇਰੇ, ਚੌਰ ਕਰਨ ਗੁਰਬਾਣੀ ਨੂੰ। ਨੰਗੇ ਪੈਰੀਂ ਸਤਿਗੁਰ ਮੇਰੇ। ਮੋਰੀ ਚੰਦ ਤੋਂ ਲੈ ਕੇ ਪਾਲਕੀ ਸੈਂਚੀਆਂ ਉੱਪਰ ਟਿਕਾਈਆਂ ਨੇ। ਚਾਰੇ ਪਾਸੇ ਹੋਣ ਲੱਗੀਆਂ ਗੁਰਾਂ ਦੀਆਂ ਵਡਿਆਈਆਂ ਨੇ। ਚਾਰੇ ਪਾਸੇ ਹੋਣ ਲੱਗੀਆਂ। ਦਿਲ ਵਿੱਚ ਬੜੀਆਂ ਖੁਸ਼ੀਆਂ ਹੋਈਆਂ ਤੱਕ ਕੇ ਕੁਦਰਤ ਰਾਣੀ ਨੂੰ। ਨੰਗੇ ਪੈਰੀਂ ਸਤਿਗੁਰ ਮੇਰੇ, ਚੌਰ ਕਰਨ ਗੁਰਬਾਣੀ ਨੂੰ। ਨੰਗੇ ਪੈਰੀਂ ਸਤਿਗੁਰ ਮੇਰੇ। ਗੁਰਬਾਣੀ ਦੇ ਨਾਲ ਸਤਿਗੁਰੂ ਨੂਰ ਇਲਾਹੀ ਵਰਸ ਰਿਹਾ। ਧਰਤੀ ਉੱਪਰ ਸਵਰਗ ਬਣ ਗਿਆ, ਰਤਾ ਜਿੰਨਾ ਨਾ ਫਰਕ ਰਿਹਾ। ਧਰਤੀ ਉੱਤੇ ਸਵਰਗ ਬਣ ਗਿਆ। ਮੂਹਰੇ ਸੀ ਘੜਿਆਲ ਖੜਕਦੇ, ਨਾਲ ਛਿੜਕਦੇ ਪਾਣੀ ਨੂੰ। ਨੰਗੇ ਪੈਰੀਂ ਸਤਿਗੁਰ ਮੇਰੇ, ਚੌਰ ਕਰਨ ਗੁਰਬਾਣੀ ਨੂੰ। ਨੰਗੇ ਪੈਰੀਂ ਸਤਿਗੁਰ ਮੇਰੇ। ਲੈ ਗੁਰਬਾਣੀ ਸਤਿਗੁਰ ਮੇਰੇ, ਅੰਮ੍ਰਿਤਸਰ ਵੱਲ ਜਾ ਰਹੇ ਨੇ। ਰਸਤੇ ਦੇ ਵਿੱਚ ਲੱਖਾਂ ਲੋਕੀ ਝੁਕ ਝੁਕ ਸੀਸ ਨਿਵਾ ਰਹੇ ਨੇ। ਰਸਤੇ ਦੇ ਵਿੱਚ ਲੱਖਾਂ ਲੋਕੀ। ਵੱਡਿਆਂ ਤਾਈਂ ਹਰ ਕੋਈ ਪੁੱਛੇ, ਦੱਸ ਕੇ ਹਰ ਇੱਕ ਪ੍ਰਾਣੀ ਨੂੰ। ਨੰਗੇ ਪੈਰੀਂ ਸਤਿਗੁਰ ਮੇਰੇ, ਚੌਰ ਕਰਨ ਗੁਰਬਾਣੀ ਨੂੰ। ਨੰਗੇ ਪੈਰੀਂ ਸਤਿਗੁਰ ਮੇਰੇ।
ਪਹੁੰਚੇ ਜਦੋਂ ਖਡੂਰ ਸਾਹਿਬ ਤੋਂ, ਫੇਰ ਸੁਣੋ ਜੋ ਬੀਤੀਆਂ ਨੇ। ਗੁਰੂ ਅੰਗਦ ਦਾ ਡੇਰਾ ਜਿੱਥੇ ਜਾ ਪਰਕਰਮਾ ਕੀਤੀਆਂ ਨੇ। ਗੁਰੂ ਅੰਗਦ ਦਾ ਡੇਰਾ ਜਿੱਥੇ। ਚਾਵਾਂ ਦੇ ਨਾਲ ਹਰ ਕੋਈ ਦੱਸੇ ਹਾਣੀ ਆਪਣੇ ਹਾਣੀ ਨੂੰ। ਨੰਗੇ ਪੈਰੀਂ ਸਤਿਗੁਰ ਮੇਰੇ, ਚੌਰ ਕਰਨ ਗੁਰਬਾਣੀ ਨੂੰ। ਨੰਗੇ ਪੈਰੀਂ ਸਤਿਗੁਰ ਮੇਰੇ। ਸਤਿਨਾਮ ਦੀਆਂ ਮਿੱਠੀਆਂ ਧੁਨੀਆਂ ਵਾਤਾਵਰਨ ਸ਼ਿੰਗਾਰ ਰਹੀਆਂ। ਅਰਸ਼ਾਂ ਵਿੱਚੋਂ ਪਰੀਆਂ ਆ ਕੇ ਖੁਸ਼ੀ ਚ ਮਹਿਕ ਖਿਲਾਰ ਰਹੀਆਂ। ਅਰਸ਼ਾਂ ਵਿੱਚੋਂ ਪਰੀਆਂ ਆ ਕੇ। ਗੁਰਨਾਮ ਸਿੰਘ ਦਾ ਜਥਾ ਕਵੀਸ਼ਰ ਲਿਖਦਾ ਸੱਚ ਕਹਾਣੀ ਨੂੰ। ਨੰਗੇ ਪੈਰੀਂ ਸਤਿਗੁਰ ਮੇਰੇ, ਚੌਰ ਕਰਨ ਗੁਰਬਾਣੀ ਨੂੰ। ਨੰਗੇ ਪੈਰੀਂ ਸਤਿਗੁਰ ਮੇਰੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।